Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਜਰੂਰ ਸੁਣਿਓ, ਵੇਖਿਓ ਤੇ ਹੋਰ ਭੈਣ ਭਰਾਵਾਂ ਦੇ ਨਾਲ ਵੀ ਜਰੂਰ ਸਾਂਝਾ ਕਰਿਓ। ਤੇ ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ sakhi ਦੀ ਸ਼ੁਰੂਆਤ ਕਰਦੇ ਹਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਤੋਂ ਹੁੰਦੇ ਹੋਏ haridwar ਪਹੁੰਚੇ ਤੇ ਗੰਗਾ ਨਦੀ 'ਚ ਉਤਰ ਕੇ ਅਜਿਹਾ ਕੌਤਕ ਰਚਾਇਆ ਜਿਸ ਨੂੰ ਦੇਖ ਕੇ ਹਜ਼ਾਰਾਂ ਲੱਖਾਂ ਲੋਕਾਂ ਦੇ ਵਹਿਮ ਭਰਮ ਦੂਰ ਹੋ ਗਏ। haridwar ਹਿੰਦੂਆਂ ਦਾ ਬਹੁਤ ਹੀ ਵੱਡਾ ਧਾਰਮਿਕ ਸਥਲ ਹੈ। ਗੰਗਾ ਨਦੀ ਵਿੱਚ ਇਸ਼ਨਾਨ ਕਰਨਾ ਲੋਕੀ ਆਪਣਾ ਕਲਿਆਣ ਸਮਝਦੇ ਹਨ। ਤੇ ਇਸੇ ਤਰ੍ਹਾਂ ਇੱਕ ਵਾਰ vaisakhi ਦੇ ਸ਼ੁਭ ਮੌਕੇ ਤੇ ਮੇਲਾ ਲੱਗਣ ਵਾਲਾ ਸੀ। ਸਤਿਗੁਰੂ ਜੀ ਨੇ ਗੰਗਾ ਦੇ ਕੰਢੇ ਇੱਕ ਠੀਕ ਜਗ੍ਹਾ ਤੇ ਰੇਤ ਵਾਲੀ ਜਗ੍ਹਾ ਤੇ ਹੀ ਆਪਣਾ ਡੇਰਾ ਲਗਾ ਲਿਆ। ਦੂਰ ਦੂਰ ਤੋਂ ਲੋਕ ਗੰਗਾ ਦੇ ਇਸ਼ਨਾਨ ਵਾਸਤੇ ਆ ਰਹੇ ਸਨ ਤੇ ਮੇਲੇ ਦੇ ਕਰਕੇ ਦੂਰ ਦੂਰ ਤੱਕ ਸਾਧੂਆਂ ਸੰਨਿਆਸੀਆਂ ਦੇ ਖੇਵੇ ਲੱਗੇ ਹੋਏ ਸਨ। ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਹਜ਼ਾਰਾਂ ਲੋਕ ਪਵਿੱਤਰ ਗੰਗਾ 'ਚ ਇਸ਼ਨਾਨ ਕਰ ਰਹੇ ਸਨ ਤੇ ਕਈ ਲੋਕ ਚੜ੍ਹਦੇ ਸੂਰਜ ਵੱਲ ਮੂੰਹ ਕਰਕੇ ਗੜਵਿਆਂ ਨਾਲ ਪਾਣੀ ਡੋਲ੍ਹ ਰਹੇ ਸਨ। ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਅੰਤਰ ਦ੍ਰਿਸ਼ਟੀ ਤੋਂ ਪਤਾ ਚੱਲਿਆ ਕਿ ਇਹ ਲੋਕਾਂ ਦਾ ਇਸ ਤਰ੍ਹਾਂ ਨਹਾਉਣਾ ਵਿਅਰਥ ਹੈ ਤੇ ਸੂਰਜ ਨੂੰ ਇਸ ਤਰ੍ਹਾਂ ਪਾਣੀ ਦੇਣਾ ਵੀ ਵਿਅਰਥ ਹੈ। ਲੋਕਾਂ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਗੁਰੂ ਨਾਨਕ ਦੇਵ ਜੀ ਗੰਗਾ ਦੇ ਵਿੱਚ ਚਲੇ ਗਏ ਤੇ ਸੂਰਜ ਵੱਲ ਨੂੰ ਪਿੱਠ ਕਰਕੇ ਪੱਛਮ ਵੱਲ ਨੂੰ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਤੇ ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਉੱਥੇ ਕਾਫੀ ਭੀੜ ਇਕੱਠੀ ਹੋ ਗਈ ਤੇ ਲੋਕ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਪੂਰਬ ਤੁਹਾਡੇ ਪਿੱਛੇ ਹੈ, ਤੁਸੀਂ ਗਲਤ ਦਿਸ਼ਾ ਵੱਲ ਪਾਣੀ ਚੜ੍ਹਾ ਰਹੇ ਹੋ। ਪਰ ਗੁਰੂ ਜੀ ਨੇ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਲਗਾਤਾਰ ਪਾਣੀ ਪੱਛਮ ਦਿਸ਼ਾ ਵੱਲ ਹੀ ਸੁੱਟਦੇ ਰਹੇ। ਗੁਰੂ ਨਾਨਕ ਦੇਵ ਜੀ ਵੱਲੋਂ ਕੋਈ ਵੀ ਜਵਾਬ ਨਾ ਦੇਣ ਦੇ ਉੱਤੇ ਕਈ ਲੋਕ ਫਿਰ ਪੁੱਛਣ ਲੱਗੇ ਕਿ ਤੁਸੀਂ ਇਸ ਪਾਣੀ ਨੂੰ ਪੱਛਮ ਵੱਲ ਕਿਉਂ ਦੇ ਰਹੇ ਹੋ? ਤੇ ਸਤਿਗੁਰੂ ਜੀ ਨੇ ਉਹਨਾਂ ਦੇ ਪ੍ਰਸ਼ਨ ਦਾ ਜਵਾਬ ਦੇਣ ਦੀ ਬਜਾਏ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਪੂਰਬ ਦਿਸ਼ਾ ਵੱਲ ਪਾਣੀ ਕਿਉਂ ਦੇ ਰਹੇ ਹੋ ਤੇ ਕਿਸ ਨੂੰ ਦੇ ਰਹੇ ਹੋ? ਤਾਂ ਜਵਾਬ ਦੇ ਵਿੱਚ ਭੀੜ ਨੇ ਕਿਹਾ, ਅਸੀਂ ਤਾਂ ਆਪਣੇ ਪੂਰਵਜਾਂ ਨੂੰ ਪਿੱਤਰ ਲੋਕ 'ਚ ਪਾਣੀ ਦੇ ਰਹੇ ਹਾਂ, ਜੋ ਕਿ ਸੂਰਜ ਦੇ ਕੋਲ ਹੈ। ਤਾਂ ਗੁਰੂ ਜੀ ਨੇ ਉਹਨਾਂ ਤੋਂ ਪੁੱਛਿਆ, ਇਹ ਸਥਾਨ ਇੱਥੋਂ ਕਿੰਨੀ ਕੁ ਦੂਰੀ ਤੇ ਹੈ? ਤਾਂ ਲੋਕਾਂ ਨੇ ਜਵਾਬ ਦਿੱਤਾ, ਇਹ ਸਥਾਨ ਇੱਥੋਂ ਲੱਖਾਂ ਕਰੋੜਾਂ ਮੀਲਾਂ ਦੀ ਦੂਰੀ ਤੇ ਹੈ। ਤੇ ਲੋਕਾਂ ਦਾ ਜਵਾਬ ਸੁਣ ਕੇ ਗੁਰੂ ਜੀ ਦੁਬਾਰਾ ਪੱਛਮ ਵੱਲ ਨੂੰ ਪਾਣੀ ਦੇਣ ਲੱਗ ਪਏ। ਤਾਂ ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਲੋਕ ਬਾਰ-ਬਾਰ ਗੁਰੂ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਪੱਛਮ ਦਿਸ਼ਾ ਵੱਲ ਪਾਣੀ ਕਿਉਂ ਸੁੱਟ ਰਹੇ ਹੋ, ਤੁਸੀਂ ਕਿਸ ਨੂੰ ਪਾਣੀ ਦੇ ਰਹੇ ਹੋ? ਤਾਂ ਗੁਰੂ ਜੀ ਨੇ ਅਖੀਰ ਵਿੱਚ ਜਵਾਬ ਦਿੱਤਾ ਕਿ ਮੇਰੇ ਪੰਜਾਬ ਵਿੱਚ ਖੇਤ ਹਨ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਉੱਥੇ ਖੜੇ ਸਾਰੇ ਲੋਕ ਹੀ ਹੱਸਣ ਲੱਗ ਪਏ। ਤਾਂ ਗੁਰੂ ਜੀ ਨੇ ਉਹਨਾਂ ਲੋਕਾਂ ਤੋਂ ਉਹਨਾਂ ਦੇ ਹੱਸਣ ਦਾ ਕਾਰਨ ਪੁੱਛਿਆ। ਤਾਂ ਕੁਝ ਲੋਕ ਕਹਿਣ ਲੱਗੇ, ਤੁਹਾਡੇ ਖੇਤ ਇੱਥੋਂ ਕਰੀਬ ਦੋ ਢਾਈ ਸੌ ਮੀਲ ਦੀ ਦੂਰੀ ਤੇ ਹਨ, ਤਾਂ ਫਿਰ ਇੰਨੀ ਦੂਰੀ ਤੇ ਤੁਹਾਡਾ ਪਾਣੀ ਕਿਵੇਂ ਪਹੁੰਚ ਸਕਦਾ ਹੈ? ਕਿਉਂਕਿ ਸਾਡੀਆਂ ਅੱਖਾਂ ਨੂੰ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਿਹੜਾ ਪਾਣੀ ਤੁਸੀਂ ਆਪਣੇ ਖੇਤਾਂ ਵੱਲ ਸੁੱਟ ਰਹੇ ਹੋ, ਉਹ ਤਾਂ ਨਦੀ ਵਿੱਚ ਹੀ ਡਿੱਗਦਾ ਜਾ ਰਿਹਾ ਹੈ, ਤਾਂ ਫਿਰ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਭਲਿਓ ਲੋਕੋ, ਤੁਹਾਡੇ ਪ੍ਰਸ਼ਨ ਵਿੱਚ ਹੀ ਤੁਹਾਡਾ ਜਵਾਬ ਹੈ, ਕਿਉਂਕਿ ਜੇਕਰ ਮੇਰਾ ਪਾਣੀ ਬਸ ਦੋ ਢਾਈ ਸੌ ਮੀਲ ਦੀ ਦੂਰੀ ਤੇ ਨਹੀਂ ਜਾ ਸਕਦਾ, ਤਾਂ ਤੁਹਾਡਾ ਪਾਣੀ ਲੱਖਾਂ ਕਰੋੜਾਂ ਮੀਲਾਂ ਦੀ ਦੂਰੀ ਤੇ ਕਿਵੇਂ ਪਹੁੰਚ ਸਕਦਾ ਹੈ? ਪਿੱਤਰ ਲੋਕ ਨੂੰ ਇਸ ਤਰ੍ਹਾਂ ਪਾਣੀ ਦੇਣਾ ਮਨ ਘੜਤ ਗੱਲਾਂ ਹਨ ਤੇ ਕੋਰੀ ਕਲਪਨਾ ਹੈ। ਵਾਸਤਵ ਵਿੱਚ ਕੁਝ ਚਤੁਰ ਲੋਕਾਂ ਨੇ ਆਪਣੇ ਉੱਤਰ ਪੂਰਤੀ ਲਈ ਲੋਕਾਂ ਨੂੰ ਭੁਲੇਖੇ 'ਚ ਪਾ ਕੇ ਗੁੰਮਰਾਹ ਕੀਤਾ ਹੋਇਆ ਹੈ ਤੇ ਇਹਨਾਂ ਗੱਲਾਂ ਦਾ ਵਿਅਕਤੀ ਜੀਵਨ ਨਾਲ ਕੋਈ ਵੀ ਵਾਸਤਾ ਨਹੀਂ ਹੈ। ਮਰਨ ਤੋਂ ਬਾਅਦ ਇਨਸਾਨ ਦੇ ਕਰਮ ਹੀ ਨਾਲ ਜਾਂਦੇ ਹਨ। ਇਨਸਾਨ ਜਿਸ ਤਰ੍ਹਾਂ ਦੇ ਕਰਮ ਕਰਦਾ ਹੈ, ਉਸ ਨੂੰ ਉਸ ਤਰ੍ਹਾਂ ਦਾ ਹੀ ਫਲ ਮਿਲਦਾ ਹੈ। ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਦਲੀਲ ਸੁਣ ਕੇ ਉੱਥੇ ਖੜੇ ਸਾਰੇ ਲੋਕ ਸ਼ਰਮਿੰਦਾ ਹੋ ਗਏ ਤੇ ਉਹਨਾਂ ਨੇ ਉਸੇ ਸਮੇਂ ਸੂਰਜ ਨੂੰ ਪਾਣੀ ਦੇਣਾ ਬੰਦ ਕਰ ਦਿੱਤਾ। ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਚੰਗਾ ਫਲ ਪਾਉਣ ਵਾਸਤੇ ਹਮੇਸ਼ਾ ਅੰਧ ਵਿਸ਼ਵਾਸ ਦੀ ਬਜਾਏ ਚੰਗੇ ਕਰਮ ਤੇ ਪਰਮਾਤਮਾ ਦਾ ਨਾਮ ਜਪਣਾ ਤੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਜੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ Waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।